ਤੇ ਕੀ ਮਸਲਾ ਸੀ ਸਾਰਾ?
ਹਾਂ ਸਰ, ਮੇਰਾ ਨਾਮ ਦਿਲਪ੍ਰੀਤ ਸਿੰਘ ਤੇ ਮਸਲਾ ਇੱਦਾਂ ਕਿ ਉਹ ਮੇਰੇ ਛੋਟੇ ਭਰਾ ਹੈਗੇ ਸੀ ਤੇ ਉਹ ਥੋੜ੍ਹਾ ਜਿਹਾ ਆਪਸ ਵਿੱਚ ਉਹਨਾਂ ਨਾਲ ਲੜ ਬਾਸਰਕੇ ਭੈਣੀ ਦਾ।
ਕਿੱਥੋਂ ਦਾ ਮਸਲਾ ਹੈ? ਅੱਛਾ ਜੀ।
ਆਪਸ ਵਿੱਚ ਉਹ ਲੜ ਪਏ ਸੀ ਥੋੜ੍ਹਾ ਜਿਹਾ ਉਹਨਾਂ ਨਾਲ ਤੇ ਉਹਨਾਂ ਇੱਕ ਨੇ ਆਣ ਕੇ ਫਿਰ ਥੋੜ੍ਹੇ ਛੋਟੀ ਜਿਹੀ ਲੜਾਈ, ਉਹਨੇ ਆਣ ਕੇ ਗੋਲੀ ਮਾਰੀ ਹੈ।
ਹੂੰ। ਹੂੰ।
ਤੇ ਫਿਰ ਅਸੀਂ ਵੀ ਜਦੋਂ ਗਏ ਹਾਂ, ਫਿਰ ਅਸੀਂ ਜਾ ਕੇ ਉਹਦੇ ਕੋਲ ਪਿਸਤੌਲ ਖੋਹ ਲਿਆ ਆ।
ਹੂੰ।
ਤੇ ਫਿਰ ਪਿਸਤੌਲ ਖੋਹ ਲਿਆ ਤੇ ਜਦੋਂ ਖੋਹਿਆ ਆ, ਫਿਰ ਉਹਨਾਂ ਨੇ ਮੇਰੇ 'ਤੇ ਹਮਲਾ ਕੀਤਾ ਹੈ। ਦਾਤਰ ਮਾਰੇ, ਕੜੇ ਮਾਰੇ ਹੈ ਤੇ ਹੋਰ ਵੀ ਉਹਨਾਂ ਕੋਲ ਕੁਝ ਹੈ ਸੀ, ਕਿਰਪਾਨਾਂ ਵਗੈਰਾ।
ਹੂੰ।
ਤੇ ਫਿਰ ਅਸੀਂ ਜਦੋਂ ਖੋਹ ਕੇ ਫਿਰ ਥਾਣੇ ਗਏ ਜਮ੍ਹਾਂ ਕਰਾਉਣ, ਫਿਰ ਜਮ੍ਹਾਂ ਕਰਾ ਤਾ ਹੋਇਆ ਸੀ ਤੇ ਫਿਰ ਉਹਨਾਂ ਨੇ ਘਰ 'ਤੇ ਹਮਲਾ ਕੀਤਾ ਹੈ।
ਹੂੰ।
ਫਿਰ ਉਹਨਾਂ ਗੋਲੀਆਂ ਚਲਾਈਆਂ, ਜੋ ਕਿ ਮੇਰੇ ਚਾਚੀ ਦੇ ਲੱਗੀ ਹੈ, ਚਾਚਾ ਜੀ ਦੇ ਲੱਗੀ ਹੋਈ ਹੈ, ਇੱਕ ਛੋਟੀ ਬੇਟੀ ਹੈ, ਉਹਨਾਂ ਦੇ ਲੱਗੀ ਹੋਈ ਹੈ।
ਟੋਟਲ ਕਿੰਨੇ ਬੰਦਿਆਂ ਦੇ ਗੋਲੀਆਂ?
ਟੋਟਲ ਤਿੰਨਾਂ ਜਾਣਿਆਂ ਦੇ ਲੱਗੀਆਂ ਹੋਈਆਂ, ਜੋ ਕਿ ਇੱਕ ਦੀ ਡੈਥ ਹੋ ਗਈ ਹੈ।
ਇੱਕ ਦੀ ਡੈਥ ਹੋ ਗਈ ਹੈ?
ਹਾਂਜੀ, ਉਹ ਚਾਚੀ ਮੇਰੀ ਹੈਗੀ ਸੀ।
ਜਿਹਨਾਂ ਡੈਥ ਹੋਈ ਉਹ ਕੌਣ ਸੀ? ਉਹ ਚਾਚੀ ਸੀ?
ਹਾਂਜੀ।
ਤੁਹਾਡੀ ਚਾਚੀ ਸੀ ਉਹ?
ਹਾਂਜੀ ਹਾਂਜੀ।
ਕਿੰਨੇ ਬੰਦੇ ਨੇ ਆ ਕੇ ਹਮਲਾ ਕੀਤਾ ਜੀ?
ਬੱਚੀ ਕਿੰਨੇ ਸਾਲਾਂ ਦੀ ਜੀ ਬੱਚੀ ਦੇ ਗੋਲੀ ਵੱਜੀ?
ਸਰ, ਉਹ 8 ਕੁ ਸਾਲ ਦੀ ਹੈਗੀ ਸੀ।
8 ਕੁ ਸਾਲ ਦੀ ਹੈ?
ਹਾਂਜੀ।
ਕਿਹੜੀ ਥਾਂ ਤੇ ਗੋਲੀ ਵੱਜੀ ਉਹਦੇ?
ਸਰ, ਉਹਦੇ ਵੱਖੀ ਦੇ ਵਿੱਚ ਵੱਜੀ ਹੈ।
ਵੱਖੀ 'ਚ ਵੱਜੀ ਹੈ।
ਹਾਂਜੀ।
ਉਹ ਠੀਕ ਆ ਉਹ
ਉਹ ਬੰਦੇ ਉਹ ਬੰਦੇ ਕਿੰਨੇ ਸੀ?
ਹਾਂਜੀ, ਉਹ ਠੀਕ ਹੈ। ਸਰ, ਉਹ ਬੰਦੇ ਹੈਗੇ 7 ਕੁ ਹੈਗੇ ਨੇ, ਛੇ
ਸੱਤ ਜਣੇ?
ਉਹ ਪੁਰਾਣੀ ਰੰਜਿਸ਼ ਕਾਰਨ ਕਿ ਕੀ ਕਾਰਨ?
ਸੱਤ, ਹਾਂਜੀ। ਨਹੀਂ ਸਰ, ਐਸੇ ਵੈਸੇ ਬੱਚਿਆਂ ਨੂੰ ਹੀ ਲੜ ਪਏ ਐਵੇਂ ਜਾਣ ਕੇ।
ਆਇਆ ਛੋਟੇ ਬੱਚੇ ਨੂੰ ਲੈ ਕੇ ਵਿਵਾਦ ਹੋਇਆ ਜੀ?
ਹਾਂਜੀ ਹਾਂਜੀ।
ਨਹੀਂ, ਕੌਣ ਆ ਬੰਦੇ? ਕੋਈ ਪੋਲੀਟੀਕਲ ਬੰਦੇ ਆ, ਕੋਈ ਕਿੱਦਾਂ ਦੇ ਬੰਦੇ, ਕੌਣ ਆ ਬੰਦੇ?
ਹਾਂ ਸਰ, ਨਾਮ ਯਾਦ ਵੈਸੇ ਮੈਨੂੰ ਨਾ।
ਹੈਂ?
ਹਾਂਜੀ।
ਨਾਮ ਨੂੰ ਪਤਾ ਕਿਸੇ ਦਾ?
ਹਾਂਜੀ ਹਾਂਜੀ।
ਕੀ ਨਾਮ ਉਹਨਾਂ ਦਾ?
ਇਹ ਅਰਜਨ ਸਿੰਘ ਹੈਗਾ, ਸਨ ਆਫ ਉਹਨਾਂ ਦਾ ਕੀ ਨਾਮ ਸਨ, ਅਤੇ ਦੂਜਾ ਹੈਗਾ ਨੌਕੇ ਦਾ ਮੁੰਡਾ, ਇੱਕ ਛੰਨੇ ਸਿੰਘ ਹੈਗਾ, ਸਨ ਆਫ ਉਹਦਾ ਨਾਂ ਸਨ ਹਾਂ, ਛੰਨੇ ਸਿੰਘ ਹੈਗਾ ਇੱਕ, ਇੱਕ ਅਰਜਨ ਹੈਗਾ, ਦੋ ਅਰਜਨ ਹੈ।
ਹੂੰ। ਹੂੰ। ਚਲੋ ਸਾਨੂੰ ਨਹੀਂ ਉਹਨਾਂ ਦਾ ਨਾਮ ਦਾ। ਹੂੰ।
ਕੀ ਹੁਣ ਪੁਲਿਸ ਕੋ ਗਏ ਆ, ਮਾਮਲਾ ਦਰਜ ਕਰ ਲਿਆ ਪੁਲਿਸ ਨੇ? ਬੰਦੇ ਬੁੰਦੇ ਕੋਈ ਫੜੇ ਕੋਈ ਪੁਲਿਸ ਵਾਲੇ ਨੇ?
ਹਾਂ ਸਰ, ਇੱਕ ਉਹਨਾਂ ਨੇ ਹਮਲਾ ਕੀਤਾ ਹੋਇਆ ਸੀ, ਚੌਂਕੀ 'ਤੇ ਜਾ ਕੇ ਗੋਲੀ ਚਲਾਈ ਹੈ, ਉੱਥੇ ਉਹਨਾਂ ਨੇ ਇੱਕ ਫੜ ਲਿਆ ਸੀ।
ਹੁਣ ਕਿੰਨੇ ਬੰਦੇ ਭਗੌੜੇ ਤੇ ਕੀ ਪੁਲਿਸ ਪ੍ਰਸ਼ਾਸਨ ਕੋਲ ਮੰਗ ਕਰਦੀ ਹੈ?
ਹਾਂ ਸਰ, ਪੰਜ ਛੇ ਭਗੌੜੇ ਹੈਗੇ ਨੇ ਹੁਣ।
ਮੰਗ ਕੀ ਕਰਦੇ ਭਾਈ ਤੁਸੀਂ?
ਮੰਗ ਸਰ ਹੁਣ ਇਹ ਇਨਸਾਫ ਮਿਲਣਾ ਚਾਹੀਦਾ, ਜੋ ਵੀ 302 ਦਾ ਇੱਕ ਹੋਣਾ ਚਾਹੀਦਾ। ਦੇਖੋ ਹੁਣ ਸਾਡੇ ਇੱਕ ਦੀ ਡੈਥ ਵੀ ਹੋ ਗਈ ਹੋਈ ਹੈ।
ਇਹਨਾਂ ਤੇ ਕੀ ਗੱਲ ਸਰ?
ਹਾਂਜੀ, ਮੇਰਾ ਨਾਮ ਲਖਵਿੰਦਰ ਸਿੰਘ ਬਾਸਰਕਾ ਭੈਣੀ ਮੇਰਾ ਪਿੰਡ ਆ ਅਤੇ ਸਾਨੂੰ ਇਸ ਤਰ੍ਹਾਂ ਹੀ ਨਿੱਕੇ ਜਿਹੇ ਮੁੰਡੇ ਤੋਂ ਗੱਲ ਹੋਈ ਆ। ਹਾਂਜੀ, ਨਿੱਕੇ ਜਿਹੇ ਮੁੰਡੇ ਕੋਲ ਗੱਲ ਹੋਈ ਆ ਅਤੇ ਉਹ ਬਾਅਦ 'ਚ ਉਹਨਾਂ ਕੋਲ ਹਥਿਆਰ ਸੀ। ਅਸੀਂ ਗਏ ਹਾਂ ਭੱਜ ਕੇ, ਰੱਖੜੇ ਰੁੱਖੜੇ ਬੰਨ੍ਹਣ ਡੇ ਘਰ, ਗੁੜੀਆ ਆਈ ਸੀ ਮੇਰੀ ਨਾਲ, ਮੇਰਾ ਜਵਾਈ ਬੈਠਾ ਸੀ। ਰੱਖੜੀਆਂ ਬੰਨ੍ਹਣ ਡੇ ਅਤੇ ਬਾਅਦ 'ਚ ਉਸੇ ਵੇਲੇ ਰੌਲਾ ਪੈ ਗਿਆ ਵੀ ਤੁਹਾਡੇ ਘਰ ਇਸ ਤਰ੍ਹਾਂ ਹੋ ਗਿਆ ਵੀ ਬਹੁਤ ਜ਼ਿਆਦਾ, ਵੀ ਤੁਹਾਨੂੰ ਮੁੰਡਿਆਂ ਨੂੰ ਆਹ ਹੋਣ ਡਿਆ। ਅਤੇ ਅਸੀਂ ਭੱਜ ਕੇ ਗਏ ਅਤੇ ਉਸੇ ਵੇਲੇ ਮੈਂ ਮੁੰਡੇ ਕੋਲ ਪਿਸਤੌਲ ਖੋਹ ਲਿਆ, ਇੱਕ ਗੋਲੀ ਚਲਾ ਤੀ ਉਹਨੇ ਪੈਰਾਂ 'ਚ। ਮੈਂ ਦੂਜੀ ਵਾਰ ਗੋਲੀ ਭਰਨ ਨਹੀਂ ਦਿੱਤੀ ਅਤੇ ਖੋਹ ਲਿਆ ਵਾ, ਅਰਜਨ ਕੋਲ ਖੋਹਿਆ ਵਾ, ਨਿਗੜੇ ਦਾ ਮੁੰਡਾ ਅਰਜਨ ਆ, ਉਹਦੇ ਕੋਲ ਖੋਹਿਆ ਵਾ।
ਅੱਛਾ।
ਅਤੇ ਬਾਅਦ 'ਚ ਅਸੀਂ ਥਾਣੇ ਆ ਗਏ ਜਮ੍ਹਾਂ ਕਰਾਉਣ ਪਿਸਤੌਲ, ਪਿਸਤੌਲ ਜਮ੍ਹਾਂ ਕਰਾਉਣ ਆ ਗਏ ਆ ਅਤੇ ਬਾਅਦ 'ਚ ਫਿਰ ਉਹਨਾਂ ਸਾਡੇ ਮਗਰ ਵੀ ਗਏ ਆ, ਉੱਥੇ ਵੀ ਜਾ ਕੇ ਚੌਂਕੀ ਗੋਲੀ ਚਲਾਈ ਆ।
ਥਾਣੇ ਦੇ ਬਾਹਰ ਵੀ?
ਥਾਣੇ ਦੇ ਬਾਹਰ ਵੀ ਚਲਾਈ, ਪੁੱਛ ਸਕਦੇ ਤੁਸੀਂ ਮੁਲਾਜ਼ਮਾਂ ਨੂੰ, ਥਾਣੇ ਦੇ ਬਾਹਰ ਵੀ ਚਲਾਈ ਆ ਜੀ।
ਅੱਛਾ।
ਅਤੇ ਬਾਅਦ 'ਚ ਫਿਰ ਮੇਰੇ ਇੱਥੇ ਪਿੰਡ ਵੀ ਸਾਡੇ ਘਰ ਆਣ ਕੇ ਪੈ ਗਏ ਆ।
ਹੂੰ।
ਮੇਰੇ ਤੋਂ ਭਰਾ ਵੱਡਾ, ਉਹਦੇ ਘਰਦਿਆਂ ਨੂੰ ਵੀ ਵੱਜੀਆਂ ਗੋਲੀ, ਇੱਥੇ ਮੱਥੇ 'ਤੇ ਵੱਜੀ ਆ ਅਤੇ ਮੇਰੇ ਭਰਾ ਦੇ ਲੱਤ 'ਤੇ ਵੱਜੀ, ਇੱਕ ਨਿੱਕੀ ਜਿਹੀ ਗੁੜੀਆ ਦੇ ਵੱਜੀ ਆ ਅਤੇ ਉਹ ਤਾਂ ਫਿਰ ਇੱਥੇ ਆਣ ਕੇ ਉਹ ਤਾਂ ਖਤਮ ਹੋ ਗਏ।
ਹੁਣ ਮੰਗ ਕੀ ਕਰਦੇ ਭਾਈ?
ਹਾਂਜੀ, ਅਸੀਂ ਮੰਗ ਇਹੋ ਆ ਵੀ ਉਹਨਾਂ ਦੇ ਹਥਿਆਰ ਪੁੱਛਿਆ ਜਾਵੇ ਕਿ ਉਹਨਾਂ ਦੇ ਹਥਿਆਰ ਲਏ ਕਿੱਥੋਂ।
ਮੰਗ? ਇਹ ਨਜਾਇਜ਼ ਹੈ ਕਿ
ਨਹੀਂ, ਧੱਕਾ ਕੀਤਾ ਉਹਨੇ ਬਹੁਤ ਜ਼ਿਆਦਾ ਵੀ ਚਿੱਟਾ ਵੇਚਦੇ ਆ, ਧੱਕਾ ਕੀਤਾ ਬਹੁਤ ਜ਼ਿਆਦਾ।
ਕੌਣ ਆ ਬੰਦੇ, ਕੌਣ ਆ?
ਹਾਂਜੀ, ਬਹੁਤ ਮਜਬੀ ਸਿੰਘ ਹੀ ਆ।
ਉਹ ਵੀ ਮਜਬੀ ਸਿੰਘ?
ਹਾਂਜੀ, ਮਜਬੀ ਸਿੰਘ ਹੀ।
ਪ੍ਰਸ਼ਾਸਨ ਨੇ ਕੀ ਤੁਹਾਨੂੰ ਆਸ਼ਵਾਸਨ ਦਵਾਇਆ?
ਪ੍ਰਸ਼ਾਸਨ ਅਸੀਂ ਇਹੋ ਕਹਿੰਦੇ ਆ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਕਿ ਬਹੁਤ ਧੱਕਾ ਕੀਤਾ ਉਹਨਾਂ ਸਾਡੇ ਤੇ ਹਾਂਜੀ, ਟੋਟਲ ਜਦੋਂ ਫਿਰ ਗਲੀ 'ਚ ਖਲੋਤੇ, ਸਾਡੇ ਕੋਲ ਵੀਡੀਓ ਹੈਗੀ, ਵੇਖ ਸਕਦੇ ਕੈਮਰੇ ਵਾਲੀ, ਅਤੇ ਹੋਰ ਜਿਹੜਾ ਆ ਗਿਆ ਨੱਪੀ ਗਿਆ ਇਕੱਲੀ, ਜਿਹੜਾ ਜਿਹੜਾ ਵੀ ਆ ਗਿਆ।
ਹੁਣ ਟੋਟਲ ਕਿੰਨੇ ਬੰਦਿਆਂ ਤੇ ਗੋਲੀਆਂ ਚਲਾਈਆਂ ਗਈਆਂ ਉਹਨਾਂ ਨੇ? ਉਹਨਾਂ ਨੇ ਕਿੰਨੇ ਬੰਦਿਆਂ ਤੇ ਗੋਲੀਆਂ? ਤੁਹਾਡੇ ਕੋਲ ਵੀਡੀਓ ਸੀਸੀਟੀਵੀ ਹੈਗੀ?
ਹਾਂਜੀ, ਹੈਗੇ ਜੀ, ਹਾਂਜੀ।
ਠੀਕ, ਓਕੇ। ਗੱਲ ਹੋਈ ਸਾਰੀ ਦੱਸੋ ਜੀ।
ਹਾਂਜੀ।
ਕੀ ਨਾਮ ਆਪਣਾ ਤੇ ਕੀ ਗੱਲ ਹੋਈ ਸਾਰੀ ਦੱਸੋ ਜੀ।
ਬਾਸਰਕੇ ਭੈਣੀ ਦੇ ਜੀ।
ਹਾਂਜੀ, ਕੀ ਮਸਲਾ ਹੈ ਸਾਰਾ?
ਕੋਈ ਮਸਲਾ ਨਹੀਂ ਜੀ ਸਾਡਾ ਤੇ ਕੋਈ ਮਸਲਾ ਨਹੀਂ।
ਕੀ ਲੜ
ਨਿਆਣੇ ਆਣੇ ਕਿਤੇ ਝਗੜੇ, ਉਹਨਾਂ ਗੋਲੀ ਚਲਾ ਤੀ, ਇਹਨੂੰ ਘਰੇ ਆਣ ਪਏ ਸੀ।
ਕਿੰਨੇ ਜਣਿਆਂ ਦੀ ਗੋਲੀ ਵੱਜੀ ਹੈ?
ਦੋ ਜਾਣਿਆਂ ਦੇ ਕੁੰਨਾਂ ਦੇ ਵੱਜੀ ਆ, ਓਏ ਮੇਰੇ ਤੇ ਵੱਜੀ ਆ ਨਾ, ਤੇ ਇਹਨਾਂ ਦੇ ਵੀ ਵੱਜੀਆਂ, ਸੱਟਾਂ ਲੱਗ ਗਈਆਂ।
ਅੱਛਾ, ਤੁਹਾਡੀ ਲੱਤ 'ਚ ਲੱਗੀ ਹੈ?
ਮੇਰੀ ਲੱਤ 'ਚ ਲੱਗੀ।
ਕਿੰਨੇ ਜਾਣੇ ਸੀ ਉਹ, ਕੌਣ ਸੀ, ਜਾਣਦੇ ਉਹਨਾਂ ਨੂੰ ਤੁਸੀਂ?
ਜਾਣਦੇ ਆ।
ਕੌਣ ਸੀ ਉਹ?
ਪਿੰਡ ਦੇ ਹੀ ਆ।
ਕੀ ਨਾਮ ਉਹਨਾਂ ਦਾ?
ਇੱਕ ਨਾ ਬਾਗਾ, ਇੱਕ ਉਹਦਾ ਮੁੰਡਾ ਵਾ, ਇੱਕ ਸੋਨੂੰ ਡਾਕਟਰ ਆ।
ਝਗੜਾ ਕਿਸ ਕਿਸ ਕਾਰਨ ਹੋਇਆ ਸੀ?
ਝਗੜੇ ਦਾ ਤੇ ਸਾਨੂੰ ਪਤਾ ਨਹੀਂ, ਨਿਆਣੇ ਨਿਊਣੇ ਝਗੜੇ, ਅਸੀਂ ਤੇ ਘਰੇ ਬੈਠੇ, ਘਰੇ ਬੈਠਿਆਂ ਨੂੰ ਗੋਲੀਆਂ ਚਲਾ ਕੇ ਆ ਕੇ ਮਾਰ ਕੇ ਗਲੀ 'ਚ ਤੇ।
ਮੌਕੇ ਤੇ ਪੁਲਿਸ ਪਹੁੰਚੀ ਸੀ?
ਨਾ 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 ਨਾ।
ਪੁਲਿਸ ਨੂੰ ਤੁਹਾਡੇ ਵੱਲੋਂ ਕੰਪਲੇਂਟ ਲਿਖਾਈ ਗਈ ਹੈ?
ਲਿਖਾ ਕੇ ਆਏ ਜੇ ਤੁਸੀਂ? ਲਿਖਾ ਕੇ ਆਏ ਆ।
ਹਾਂਜੀ, ਕੀ ਮੰਗ ਕਰਦੇ ਹੋ ਤੁਸੀਂ ਫਿਰ?
ਅਸੀਂ ਮੰਗ ਇਹੋ ਕਰਦੇ ਵੀ ਜੋ ਸਾਡੇ ਨਾਲ ਧੱਕਾ ਹੋਇਆ ਤੇ।
ਕਹਿੰਦਾ ਗੁੰਡਾਗਰਦੀ ਕੀਤੀ ਗਈ ਪੂਰੀ?
ਗੁੰਡਾਗਰਦੀ ਪੂਰੀ ਕੀਤੀ ਆ ਜੀ, ਅੱਤਵਾਦੀ ਬਣੇ ਆ।
ਇਹ ਤੁਹਾਡੇ ਘਰ 'ਚ ਆ ਕੇ ਪਏ ਆ?
ਘਰ 'ਚ ਹੀ ਆ ਕੇ ਪੈ ਗਏ, ਗਲੀ ਦੇ ਵਿੱਚ, ਗਲੀ 'ਚ, ਘਰ 'ਚ ਹੀ ਬੂਹੇ ਗਾੜੀ ਆ ਕੇ ਗੋਲੀ ਚਲਾ ਗਈ ਆ। ਉਹਨਾਂ ਦਾ ਘਰ ਘੱਟ ਤੋਂ ਘੱਟ ਵੀ ਤੇ ਪੂਰੀ ਹਵਾ ਮੇਰੇ ਹਿਸਾਬ ਨਾਲ 2-3 ਕਿੱਲਿਆਂ 'ਤੇ ਆ।
ਕਿਹੜੇ ਕਿਹੜੇ ਹਥਿਆਰ ਸੀ ਉਹਨਾਂ ਕੋਲ?
ਪਿਸਤੌਲ ਹੀ ਆ ਸਾਰਿਆਂ ਕੋਲ।
ਅੱਛਾ ਜੀ, ਦਾਤਰ ਦੂਤਰ ਵੀ ਕਹਿੰਦੇ?
ਦਾਤਰ ਦੂਤਰ ਵੀ ਹੋਣਗੇ, ਬਾਕੀ ਸਾਡੇ 'ਤੇ ਤਾਂ ਗੋਲੀ ਚਲਾਈ ਸਿੱਧੀ।
ਅੱਛਾ।
ਕੀ ਸਰ, ਇੱਕ ਰਾਤੀ ਬਾਸਰਕੇ ਪਿੰਡ ਦੇ ਵਿੱਚ ਗੋਲੀਆਂ ਗਾਲੀਆਂ ਚੱਲੀਆਂ, ਕੀ ਇਹ ਸਰ ਸਾਰਾ ਮਾਮਲਾ?
ਉਹਦਾ ਇੱਕ ਜਨਾਨੀ ਦੀ ਡੈਥ ਹੋਈ ਹੈ ਜੀ, ਅਮਰਜੀਤ ਕੌਰ ਦੀ।
ਹਾਂਜੀ।
ਤੇ ਉਹਦਾ ਅਸੀਂ ਪੋਸਟਮਾਰਟਮ ਕਰਾਉਣ ਲਈ ਆਏ ਹਾਂ ਤੇ ਬਾਕੀ ਜਲਦੀ ਤੋਂ ਜਲਦੀ ਜਿਹੜੇ ਵੀ ਦੋਸ਼ੀ ਆ ਫੜਾਂਗੇ।
ਸਰ, ਕਿੰਨੇ ਕੁ ਬੰਦੇ ਤੇ ਗੋਲੀਆਂ ਗਾਲੀਆਂ ਚੱਲੀਆਂ ਜੀ?
ਇਹ ਤੇ ਹੁਣ ਮੈਂ ਵੇਖ ਕੇ ਦੱਸਾਂ।
ਤੇ ਉਹਨਾਂ ਚੋਂ ਇੱਕ ਲੇਡੀ ਦੀ ਮੌਤ ਹੋ ਗਈ?
ਹਾਂਜੀ, ਇੱਕ ਲੇਡੀ ਦੀ ਮੌਤ ਹੋ ਗਈ ਹੈ ਜੀ, ਉਹਦਾ ਪੋਸਟਮਾਰਟਮ।
ਸਰ, ਜਿਹੜੇ ਵੀ ਦੋਸ਼ੀ ਹੋਣਗੇ ਉਹਨਾਂ ਤੇ ਕਾਰਵਾਈ ਕੀਤੀ ਜਾਏ।
ਤੇ ਹਾਂਜੀ, ਕਾਰਵਾਈ ਕਰ ਰਹੇ ਹਾਂ, ਜਲਦੀ ਤੋਂ ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰਾਂਗੇ।
ਤੇ ਸਰ, ਇੱਕ ਬੱਚੀ ਤੇ ਵੀ ਕਹਿੰਦੇ ਗੋਲੀ ਵੱਜੀ ਹੈ।
ਆ ਸਰ, ਹੋਰ ਵੀ ਜ਼ਖਮੀ ਹੋਏ ਨੇ, ਚਲੋ ਅਸੀਂ ਦੇਖਣਾ ਤਾਂ SHO ਸਾਹਿਬ ਗਏ ਸੀ।
ਅੱਛਾ ਜੀ।
ਹਾਂਜੀ, ਤੇ ਕੋਈ ਗੱਲ ਨਹੀਂ, ਜਲਦੀ ਤੋਂ ਜਲਦੀ ਹੀ ਉਹਨਾਂ ਨੂੰ ਫੜ ਕੇ ਗ੍ਰਿਫਤਾਰ ਕਰਾਂਗੇ ਜੀ।
ਸਰ, ਜਿਹੜਾ ਵੀ ਦੋਸ਼ੀ ਹੋਣਗੇ ਤੇ ਉਹਨਾਂ ਤੇ ਕਾਰਵਾਈ।
ਇੱਕ ਬੰਦਾ ਫੜਿਆ ਵੀ ਗਿਆ ਸਰ?
ਹਾਂਜੀ, ਫੜਿਆ ਗਿਆ, ਬਾਕੀ ਫਰਾਰ ਹੈ ਮੌਕੇ ਤੋਂ ਦੌੜ ਕੇ ਜੀ।
ਇੱਕ ਬੰਦਾ ਫੜਿਆ ਗਿਆ, ਬਾਕੀ ਫਰਾਰ ਆ?